ਸਤਿਗੁਰ ਦਰਸ਼ਨ ਧੰਨ ਹੈ, ਧੰਨ ਧੰਨ ਗੁਰਸਿੱਖ ਪਰਸਨ ਆਇਆ। ਭਾਉ ਭਗਤ ਗੁਰਸਿੱਖ ਵਿੱਚ ਹੋਏ ਦਇਆਲ ਗੁਰੂ ਮੋਹ ਲਾਇਆ। ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਬੈਠ ਕੇ ਰੋਜ਼ਾਨਾ ਦੀ ਤਰ੍ਹਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਤਨ ਮਨ ਧਨ ਕਰਕੇ ਹਾਜ਼ਰੀ ਭਰ ਰਹੇ ਗੁਰੂ ਪਿਆਰੀ ਸਾਧ ਸੰਗਤ ਜੀ ਬੜਭਾਗੇ ਹਾਂ। ਆਸਾ ਜੀ ਕੀ ਵਾਰ ਦੇ ਕੀਰਤਨ ਉਪਰੰਤ ਇੱਕ ਸ਼ਬਦ ਦੀ ਹਾਜ਼ਰੀ ਭਰੀ ਹੈ। ਸੋ ਆਓ ਹੁਣ ਸਮਾਂ ਹੋਇਆ ਹੈ ਸਭ ਸੇ ਉੱਪਰ ਗੁਰ ਸ਼ਬਦ ਦੀ ਵਿਚਾਰ। ਆਪਾਂ ਵਿਚਾਰ ਕਰਨੀ ਹੈ ਜੁਗੋ ਜੁਗ ਅਟਲ ਸ਼ਬਦ ਸਤਿਗੁਰੂ, ਬਾਣੀ ਗੁਰੂ ਗੁਰੂ ਹੈ ਬਾਣੀ, ਜੈਸੀ ਮੈਂ ਆਵੈ ਖਸਮ ਕੀ ਬਾਣੀ। ਸਤਿਗੁਰਾਂ ਦੇ ਇਹਨਾਂ ਬੋਲਾਂ ਨੂੰ ਆਪ ਜੀ ਨੇ ਸਰਵਣ ਕੀਤਾ ਹੈ। ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ, ਸੰਪੂਰਨਤਾ ਦਿਵਸ ਅਤੇ ਗੁਰਗੱਦੀ ਦਿਵਸ, ਤਿੰਨ ਦਿਹਾੜੇ ਆ ਜਿਹੜੇ ਇਹ ਸ਼ਬਦ ਗੁਰੂ ਦੇ ਨਾਲ ਜੁੜੇ ਹੋਏ ਨੇ। ਇਹ ਉਹ ਗੁਰੂ ਹੈ ਜਿਸ ਦਾ ਕੋਈ ਜੋਤੀ ਜੋਤ ਦਿਵਸ ਨਹੀਂ ਹੈ, ਦਿਹਾੜਾ ਨਹੀਂ ਹੈ, ਕਿਉਂਕਿ ਇਹ ਗੁਰੂ ਨਾ ਉਹ ਮਰੈ ਨਾ ਹੋਵੈ ਸੋਗ,
ਸੂਖ।
ਨਾ ਉਹ ਮਰੈ ਨਾ ਹੋਵੈ ਸੋਗ,
ਸੋਗ।
ਨਾ ਉਹਨੇ ਮਰਨਾ ਤੇ ਸੋਗ ਕਿੱਥੋਂ ਹੋਊ ਫਿਰ? ਸੋਗ ਵੀ ਮਰਨੇ ਤੇ ਹੁੰਦਾ ਹੈ। ਇਸ ਕਰਕੇ ਇਹ ਸਦੀਵੀ ਰਹਿਣ ਵਾਲਾ ਗੁਰੂ ਹੈ, ਅਵਿਨਾਸ਼ੀ ਹੈ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਈ, ਉਹ ਅਵਿਨਾਸ਼ੀ ਪੁਰਖ ਹੈ, ਸਭ ਮੈਂ ਰਹਿਆ ਸਮਾਈ। ਦੇਖੋ ਕਿੱਡੀ ਵੱਡੀ ਗੱਲ ਸਤਿਗੁਰਾਂ ਨੇ ਦੱਸੀ ਹੈ ਨਾ। ਉਸੇ ਗੁਰੂ ਦਾ ਆਪਾਂ ਪ੍ਰਕਾਸ਼ ਦਿਹਾੜਾ, ਠੀਕ ਹੈ, ਪਿਛਲੇ ਸਮੇਂ ਵਿੱਚ ਥੋੜ੍ਹਾ ਜਿਹਾ ਆਪਾਂ ਆਪਣੀ ਲੜੀਵਾਰ ਜੋ ਵਿਚਾਰ ਚੱਲਦੀ ਪਈ ਉਹਦੇ ਕਾਰਨ ਆਪਾਂ ਇਹ ਵਿਚਾਰ ਨਹੀਂ ਕਰ ਸਕੇ। ਆਓ ਹੁਣ ਭਾਵੇਂ ਇਸ ਦਿਹਾੜੇ ਦੀ ਜੇ ਨਾਨਕਸ਼ਾਹੀ ਕੈਲੰਡਰ ਮੁਤਾਬਕ ਦੇਖੀਏ ਤਾਂ 1 ਸਤੰਬਰ ਬਣਦਾ ਤੇ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਨਾਇਆ ਗਿਆ ਉਹ ਆਪ ਜੀ ਨੇ ਪਿਛਲੇ ਸਮੇਂ ਦੇਖੋ ਆਪਾਂ ਉੱਥੋਂ ਸਰਵਣ ਕੀਤਾ, ਵਿਚਾਰਾਂ ਸਰਵਣ ਕੀਤੀਆਂ ਨੇ। ਸੋ ਆਓ ਆਪਾਂ ਸਤਿਗੁਰੂ ਦੀ ਗੱਲ ਕਰਨੀ ਹੈ, ਜਿੰਨੀ ਕੁ ਸਤਿਗੁਰਾਂ ਨੇ ਮੱਤ ਬੁੱਧੀ ਬਖਸ਼ਿਸ਼ ਕਰਨੀ ਕੀਤੀ ਹੈ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਜੇ ਉਹਨਾਂ ਦਾ ਪ੍ਰਕਾਸ਼ ਦਿਹਾੜਾ ਕਿੱਥੇ ਮਨਾਇਆ ਗਿਆ, ਪਹਿਲਾਂ ਗੁਰੂ ਦੇ ਬਾਰੇ ਆਪਾਂ ਜਾਣਕਾਰੀ ਦੇਣੀ ਹੈ ਵੀ ਗੁਰੂ ਸਾਹਿਬ ਦੇ ਵਿੱਚ ਕੀ ਹੈ। ਆਪਾਂ ਕਹਿੰਦੇ ਹਾਂ ਸ਼ਬਦ ਗੁਰੂ ਹੈ। ਇਹ ਸ਼ਬਦ ਗੁਰੂ ਸਾਡਾ ਅੱਜ ਤੋਂ ਨਹੀਂ ਹੈ, ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪਹਿਲਾਂ ਤੋਂ ਹੀ ਹੈ, ਕਿਉਂਕਿ ਬਾਬਾ ਫਰੀਦ ਜੀ ਕਈ ਭਗਤ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਪਹਿਲਾਂ ਹੀ ਹੋਏ ਨੇ। ਉਹਨਾਂ ਦੀ ਬਾਣੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਕੱਠੀ ਕੀਤੀ, ਉਹਨਾਂ ਦੇ ਵਿੱਚੋਂ ਵੀ ਝਲਕ ਮਿਲਦੀ ਹੈ ਵੀ ਉਹਨਾਂ ਨੇ ਵੀ ਸ਼ਬਦ ਨੂੰ ਗੁਰੂ ਮੰਨਿਆ ਹੋਇਆ, ਸ਼ਬਦ ਨੂੰ ਗੁਰੂ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਤੋਂ ਪਹਿਲਾਂ ਇੱਕ ਜਿਹੜੀ ਗੁਰੂ ਦੀ ਗੱਲ ਚੱਲਦੀ ਸੀ, ਉਹ ਦੇਹ ਗੁਰੂ ਦੀ ਗੱਲ ਚੱਲਦੀ ਹੁੰਦੀ ਸੀ ਪਹਿਲਾਂ, ਦੇਹ ਦੇ ਵਿੱਚ ਸ਼ਖਸ ਦੀ। ਸਤਿਗੁਰਾਂ ਦੀ ਉੱਚੀ ਸੋਚ ਨੇ ਕਹਿ ਦਿੱਤਾ ਵੀ ਆਪਾਂ ਸ਼ਬਦ ਨੂੰ ਗੁਰੂ ਜਿਹੜਾ ਹੈ ਇਹਨੂੰ ਪ੍ਰਚਲਿਤ ਕਰਨਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਦਾਸੀਆਂ ਦੌਰਾਨ ਜਿੰਨੀ ਬਾਣੀ ਆਪ ਰਚੀ ਅਤੇ ਜਿੱਥੇ ਜਿੱਥੇ ਵੀ ਗਏ ਭਗਤ ਸਾਹਿਬਾਨ ਮਿਲੇ, ਉਹਨਾਂ ਦੀ ਬਾਣੀ ਵੀ ਇਕੱਠੀ ਕੀਤੀ ਤੇ ਆਪਣੇ ਕੋਲ ਇੱਕ ਪੋਥੀ ਰੱਖਦੇ ਸੀ, ਕਿਤਾਬ ਰੱਖਦੇ ਸੀ, ਉਹਦੇ ਵਿੱਚ ਦਰਜ ਕਰ ਲੈਂਦੇ ਸੀਗੇ ਗੁਰੂ ਨਾਨਕ ਪਾਤਸ਼ਾਹ ਜੀ। ਇਹਦਾ ਇਸ਼ਾਰਾ ਭਾਈ ਗੁਰਦਾਸ ਦੀਆਂ ਵਾਰਾਂ ਦੀ ਪੌੜੀਆਂ ਵਿੱਚੋਂ ਮਿਲਦਾ ਹੈ। ਬਾਬਾ ਫਿਰ ਮੱਕੇ ਗਿਆ, ਨੀਲ ਵਸਤ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕਛ, ਕੂਜਾ ਵਾਂਗ ਮਸੱਲਾ ਧਾਰੀ। ਉਹਨਾਂ ਦੇ ਕੋਲੇ ਕਿਤਾਬ ਹੁੰਦੀ ਸੀ ਜਿਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਉਹਨਾਂ ਦੀ ਰੱਬ ਨਾਲ ਲਿਵ ਜੁੜਦੀ ਤੇ ਬਾਣੀ ਆਉਂਦੀ, ਫਿਰ ਮਰਦਾਨੇ ਨੂੰ ਕਹਿੰਦੇ ਤੇ ਮਰਦਾਨਾ ਰਬਾਬ ਵਜਾਉਂਦਾ ਹੁੰਦਾ ਸੀ ਤੇ ਬਾਣੀ ਗਾਉਂਦੇ ਸੀ। ਫਿਰ ਉਹ ਬਾਣੀ ਜਦੋਂ ਗਾਉਂਦੇ ਨਾਲ ਦੀ ਨਾਲ ਨੋਟ ਵੀ ਕਰ ਲੈਂਦੇ ਸੀ। ਜਦੋਂ ਕਹਿੰਦੇ ਮਰਦਾਨਿਆਂ ਬਾਣੀ ਆਈ ਹੈ, ਰਬਾਬ ਵਜਾ, ਜਿੱਥੇ ਲਿਵ ਜੁੜਦੀ ਹੈ ਨਾ, ਕੋਈ ਨਾ ਕੋਈ ਕਾਰਨ ਬਣਦਾ ਜਿੱਥੇ ਵੀ। ਜਿਸ ਤਰ੍ਹਾਂ ਕਿਤੇ ਐਮਨਾਬਾਦ ਗਏ, ਆਪਾਂ ਇੱਕ ਐਗਜ਼ਾਮਪਲ ਲੈ ਲਈਏ, ਉੱਥੇ ਇੱਕ ਕੋਹੜੀ ਸੀ, ਕੋਹੜੀ ਦਾ ਦੁੱਖ ਦੂਰ ਕਰਿਆ ਤੇ ਉੱਥੇ ਇੱਕ ਸ਼ਬਦ ਉਚਾਰਨ ਕੀਤਾ ਜਿਹੜਾ ਆਪਾਂ ਬਾਣੀ ਵਿੱਚ ਪੜ੍ਹਦੇ ਹਾਂ, ਸਤਿਗੁਰਾਂ ਦਾ ਬਚਨ। ਉਹਦੇ ਵਿੱਚ ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲ ਲਾਏ, ਇਹ ਸ਼ਬਦ ਆਉਂਦਾ ਨਾ, ਇਹ ਸ਼ਬਦ ਉੱਥੇ ਉਚਾਰਨ ਕੀਤਾ, ਨਾਲ ਦੀ ਨਾਲ ਨੋਟ ਕਰ ਲਿਆ।
ਇਸੇ ਤਰ੍ਹਾਂ ਜਿੱਥੇ ਵੀ ਕਾਰਨ ਆਉਂਦਾ ਸੀ ਉੱਥੇ ਇਹ ਸ਼ਬਦ ਉਚਾਰਨ ਕਰਦੇ ਤੇ ਆਪਣੀ ਕਿਤਾਬ ਦੇ ਵਿੱਚ ਨੋਟ ਕਰ ਲੈਂਦੇ। ਤੇ ਫਿਰ ਜਿੱਥੇ ਵੀ ਭਗਤ ਸਾਹਿਬਾਨਾਂ ਦੇ ਕੋਲੇ ਗਏ, ਉਹਨਾਂ ਦੇ ਅੱਗੇ ਗੱਦੀ ਨਸ਼ੀਨ ਜਿਹੜੇ ਹੁੰਦੇ ਸੀ, ਉੱਥੋਂ ਫਿਰ ਬਾਣੀ ਜਿਹੜੀ ਭਗਤਾਂ ਦੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਦਾਸੀਆਂ ਦੌਰਾਨ ਇਕੱਠੀ ਕੀਤੀ। ਉਦਾਸੀਆਂ ਦੌਰਾਨ, ਉਦਾਸੀਆਂ ਦਾ ਪਤਾ ਆਪਾਂ ਨੂੰ, ਚਾਰ ਪ੍ਰਚਾਰਕ ਦੌਰੇ ਕਹਿ ਲਓ। ਗੁਰੂ ਨਾਨਕ ਪਾਤਸ਼ਾਹ ਜੀ ਕੋਈ ਘੁੰਮਣ ਫਿਰਨ ਵਾਸਤੇ ਨਹੀਂ ਗਏ ਸੀਗੇ, ਕੋਈ ਤੀਰਥਾਂ ਤੇ ਨਹਾਉਣ ਵਾਸਤੇ ਨਹੀਂ ਗਏ ਸੀ। ਤੀਰਥ ਉਦਮ ਸਤਿਗੁਰ ਕੀਆ ਸਭ ਲੋਕ ਉਧਰਨ ਅਰਥਾ। ਉਹਨਾਂ ਦਾ ਅਰਥ ਭਾਵ ਇਹ ਸੀ ਵੀ ਲੋਕ ਤੀਰਥਾਂ ਤੇ ਬਹੁਤ ਜਾਂਦੇ ਹੁੰਦੇ ਸੀ ਪਹਿਲਾਂ, ਉੱਥੇ ਇਕੱਠ ਹੁੰਦਾ ਸੀ ਤੇ ਬਾਬੇ ਨੂੰ ਗੱਲ ਕਰਨ ਦਾ ਸਮਾਂ ਮਿਲ ਜਾਂਦਾ ਸੀ ਫਿਰ। ਤੇ ਉਹਨਾਂ ਦੇ ਵਿੱਚੋਂ ਲੋਕਾਂ ਦਾ ਸੁਧਾਰ ਕੀਤਾ ਥਾਂ ਥਾਂ ਤੇ ਜਾ ਕੇ, ਹੈ ਨਾ। ਪਹਿਲੀ ਉਦਾਸੀ, ਦੂਜੀ ਉਦਾਸੀ, ਤੀਜੀ ਉਦਾਸੀ, ਚਾਰ ਉਦਾਸੀਆਂ ਕੀਤੀਆਂ ਬਾਬੇ ਨੇ, ਚਾਰ ਪ੍ਰਚਾਰਕ ਦੌਰੇ ਕਹਿ ਲਓ। ਨਾਲ ਭਾਈ ਮਰਦਾਨਾ ਸੀ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਦੋ ਜਾਣੇ ਸੀ।
ਰਬਾਬੀ ਮਰਦਾਨਾ
ਦੋਹੇ ਜਿੱਥੇ ਵੀ ਜਾਂਦੇ ਤੇ ਬਾਣੀ ਉਚਾਰਨ ਕਰਦੇ ਤੇ ਲੋਕਾਂ ਨੂੰ, ਬਹੁਤ ਲੋਕਾਂ ਨੂੰ ਸਿੱਧੇ ਰਾਹ ਪਾਇਆ। ਚੜ੍ਹਿਆ ਸੋਧਨ ਧਰਤ ਲੁਕਾਈ। ਬਾਬੇ ਦੀ ਬਾਣੀ ਦੇ ਵਿੱਚੋਂ ਵੀ ਆਪਾਂ ਨੂੰ ਇਸ਼ਾਰਾ ਮਿਲਦਾ, ਭਾਈ ਗੁਰਦਾਸ ਦੀਆਂ ਪੌੜੀਆਂ ਵਿੱਚੋਂ, ਮਾਫ ਕਰਨਾ, ਉਹਦੇ ਵਿੱਚ ਲਿਖਿਆ ਹੈ, ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕੀ ਪਸਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸੋਭਨ ਆਈ, ਬਾਬਾ ਪੈਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ, ਬਾਬੇ ਬਾਝੋ ਗੁਰੂ ਗਵਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚੁਲਾਈ, ਚੜ੍ਹਿਆ ਸੋਧਨ ਧਰਤ ਲੁਕਾਈ।
ਲੁਕਾਈ ਧਰਤ ਲੁ
ਆ ਧਰਤੀ ਦੇ ਉੱਤੇ ਬਸਣ ਵਾਲੀ ਦੁਨੀਆ ਨੂੰ ਤਾਰਨ ਵਾਸਤੇ, ਸਿੱਧੇ ਰਾਹ ਪਾਉਣ ਵਾਸਤੇ, ਇੱਕ ਨਾਲ ਜੋੜਨ ਵਾਸਤੇ, ਇੱਕ ਸਮਝ ਕੇ ਨਾ ਨਾਮ ਨਾਲ ਜੋੜਨ ਵਾਸਤੇ ਤੇ ਬਾਬਾ ਚਾਰੇ ਪਾਸੇ ਘੁੰਮਿਆ, ਚਾਰੇ ਪਾਸੇ। ਸੋ ਉਹ ਵਿਸ਼ਾ ਅਲੱਗ ਹੈ, ਪਰ ਇਹਦੇ ਨਾਲ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਪ੍ਰਚਾਰਕ ਦੌਰਿਆਂ ਅਨੁਸਾਰ ਇਹ ਬਾਣੀ ਇਕੱਠੀ ਕੀਤੀ ਭਗਤ ਸਾਹਿਬਾਨਾਂ ਦੀ, ਕਿਉਂਕਿ ਸਵਾਲ ਤਾਂ ਪੈਦਾ ਹੁੰਦਾ ਵੀ ਭਗਤ ਸਾਹਿਬਾਨ ਤਾਂ ਉਦੋਂ ਹੈ ਹੀ ਨਹੀਂ ਸੀ। ਕੁਝ ਭਗਤ ਸਾਹਿਬਾਨ ਤਾਂ ਜਿਨ੍ਹਾਂ ਦੀ ਬਾਣੀ ਸੀਗੀ ਨਾ ਇਕੱਠੀ ਕੀਤੀ, ਉਦੋਂ ਆਪਣੀ ਗੱਦੀ ਤੇ ਉਹ ਸੁਸ਼ੋਭਿਤ ਨਹੀਂ ਸੀ, ਪਰ ਉੱਥੋਂ ਮਿਲੀ। ਤੇ ਜਿਹੜੀ ਬਾਣੀ ਉਹ ਪਰਮਾਤਮਾ ਦੇ ਨਾਲ ਢੁਕਦੀ ਗਈ, ਭਾਵ ਗੁਰੂ ਦੇ ਆਸੇ ਅਨੁਸਾਰ ਮਿਲਦੀ ਗਈ, ਜਿਹਦੇ ਵਿੱਚ ਮੈਂ ਨਹੀਂ ਸੀ, ਤੂੰ ਤੂੰ ਸੀ, ਉਹ ਬਾਣੀ ਸਾਰੀ ਬਾਬੇ ਨੇ ਆਪਣੀ ਬੁੱਕ ਦੇ ਵਿੱਚ ਨੋਟ ਕਰ ਲਈ ਵੀ ਹਾਂ ਇਹ ਦੁਨੀਆ ਨੂੰ ਸਿੱਧੇ ਰਾਹ ਪਾਉਣ ਵਾਲੀ ਹੈ, ਕਿਉਂਕਿ ਉਹਦੇ ਵਿੱਚ ਮੈਂ ਦੀ ਬਦਬੂ ਨਹੀਂ ਆਉਂਦੀ ਸੀ ਕਿਸੇ ਵੀ। ਹਾਂ, ਭਗਤ ਤਾਂ ਹੋਰ ਵੀ ਬਥੇਰੇ ਆਏ ਸੀ। ਦੇਖੋ ਆਪਾਂ ਇਤਿਹਾਸ ਪੜ੍ਹਿਆ ਗੁਰੂ ਅਰਜਨ ਸਾਹਿਬ ਜੀ ਵੇਲੇ, ਤੇ ਉਹ ਉਹਨਾਂ ਨੂੰ ਮੋੜ ਦਿੱਤਾ, ਉਹਨਾਂ ਦੀ ਬਾਣੀ ਦੇ ਵਿੱਚ ਮੈਂ ਸੀ।
ਸੋ ਉਸ ਤੋਂ ਬਾਅਦ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੇ 17 ਰਾਗਾਂ ਦੇ ਵਿੱਚ ਬਾਣੀ ਰਚੀ, ਜਿਹੜੀ ਬਾਣੀ ਸੀ ਭਗਤ ਸਾਹਿਬਾਨਾਂ ਦੀ। ਉਹ ਫਿਰ ਜਦੋਂ ਭਾਈ ਲਹਿਣਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆਏ ਤੇ ਇੰਨੀ ਸੇਵਾ ਕੀਤੀ, ਹਾਂਜੀ। ਤੇ ਇੱਕ ਗੱਲ ਹੋਰ ਧਿਆਨ ਰੱਖਿਓ, ਭਾਈ ਲਹਿਣਾ ਜੀ ਵੀ ਸ਼ਬਦ ਨੂੰ ਸੁਣ ਕੇ ਆਏ ਸੀਗੇ। ਉਹਨਾਂ ਨੇ ਸ਼ਬਦ ਸੁਣਿਆ ਸੀ ਨਾ ਭਾਈ ਜੋਧ ਜੀ ਕੋਲੋਂ। ਆਪਾਂ ਪੌੜੀ ਪੜ੍ਹੀ ਆ, ਪੜ੍ਹਾਂਗੇ ਅੱਗੇ, 21ਵੀਂ ਪੌੜੀ ਹੈ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕੋ ਘਾਲੀਐ, ਮੰਦਾ ਮੂਲ ਨਾ ਕੀਚੀ ਦੇ ਲੰਮੀ ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨਾ ਹਾਰੀਐ ਤੇ ਬੇਹਾ ਪਾਸਾ ਢਾਲੀਐ, ਕਿਸ ਲਾਹੇ ਉੱਪਰ
ਨਿਹਾਲੀਐ। ਘਾਲੀਐ।
ਹਾਂ, ਜਿਹੜਾ ਕੰਮ ਕਰਨਾ ਉਹਦੇ ਵਿੱਚ ਲਾਹਾ। ਜਦੋਂ ਸੁਣਿਆ ਤੇ ਅਰਥ ਸਮਝ ਗਿਆ ਭਾਈ ਲਹਿਣਾ ਸੀ ਉਦੋਂ ਗੁਰੂ ਅੰਗਦ ਦੇਵ ਜੀ ਨਹੀਂ ਬਣੇ ਸੀ, ਉਹ ਬਾਅਦ ਦੇ ਵਿੱਚ ਪਦਵੀ ਮਿਲੀ ਹੈ। ਇਹ ਸੁਣ ਕੇ ਪਤਾ ਲੱਗਿਆ ਤੇ ਪੁੱਛਗਿੱਛ ਕੀਤੀ, ਭਾਈ ਜੋਧ ਜੀ ਨੇ ਦੱਸਿਆ ਵੀ ਇਹ ਗੁਰੂ ਨਾਨਕ ਇਹ ਨੇ ਜਿਹੜੇ ਉਹਨਾਂ ਦੀ ਬਾਣੀ ਹੈ। ਤੇ ਹੁਣ ਜਦੋਂ ਮਨ ਦੇ ਵਿੱਚ ਤੜਫ ਲੱਗ ਗਈ ਵੀ ਮਿਲਣਾ ਹੈ, ਤੇ ਪਹਿਲਾਂ ਕੀ ਸੀ, ਦੇਵੀ ਦੇ ਭਗਤ ਸੀ, ਹਨਾ, ਘੁੰਗਰੂ ਪਾ ਕੇ ਨੱਚਦੇ ਸੀਗੇ ਤੇ ਨਾਲ ਕਿੰਨੀਆਂ ਸੰਗਤਾਂ ਨੂੰ ਜੋੜਿਆ ਹੋਇਆ ਸੀ, ਜਵਾਲਾਮੁਖੀ ਇੱਧਰ ਚਿੰਤਪੁਰਨੀ ਵਗੈਰਾ ਸਾਰੇ ਪਾਸੇ ਜਾਂਦੇ ਸੀ। ਪਰ ਮਨ ਦੇ ਵਿੱਚ ਫੇਰ ਵੀ ਤੌਖਲਾ ਸੀਗਾ, ਅੰਦਰ ਭਾਈ ਸ਼ਾਂਤੀ ਨਹੀਂ ਆਈ ਸੀ। ਤੇ ਜਦੋਂ ਆਹ ਬਾਣੀ ਦਾ ਇੱਕ ਸ਼ਬਦ ਸੁਣਿਆ ਤੇ ਅੰਦਰ ਇਸ ਬਾਣੀ ਨੇ ਟੁੱਬ ਦਿੱਤਾ ਉਹਨੂੰ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਉਹ ਇਤਿਹਾਸ ਤੁਸੀਂ ਸਰਵਣ ਕੀਤਾ ਤੇ ਉੱਥੇ ਚਲੇ ਗਏ ਤੇ ਸੇਵਾ ਕੀਤੀ। ਦੇਖੋ ਹੁਕਮ ਮੰਨਿਆ, ਕਿੰਨੇ ਵੱਡੇ ਪੇਪਰ ਵੀ ਪਏ ਹਨਾ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਫਿਰ ਉਹ ਜਦੋਂ ਗੱਦੀ ਦਿੱਤੀ ਤੇ ਸਾਰੀ ਬਾਣੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀ ਤੇ ਪਲੱਸ ਜਿਹੜੇ ਭਗਤਾਂ ਦੀ ਬਾਣੀ ਸੀ ਸਾਰਾ ਪੋਥੀਆਂ ਦੇ ਰੂਪ ਵਿੱਚ ਸੀ, ਤੇ ਨਾਲੇ ਗੁਰਗੱਦੀ ਦਾ ਤਿਲਕ ਦਿੱਤਾ ਤੇ ਨਾਲੇ ਉਹ ਖਜ਼ਾਨਾ ਵੀ ਨਾਲ ਦੇ ਦਿੱਤਾ। ਉਸ ਤੋਂ ਬਾਅਦ ਫਿਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਇਸ ਬਾਣੀ ਨੂੰ ਵੀ ਸੰਭਾਲਿਆ, ਆਪ ਵੀ ਬਾਣੀ ਰਚੀ। ਉਹਨਾਂ ਦੇ 63 ਸ਼ਲੋਕ ਨੇ, ਸ਼ਬਦ ਕੋਈ ਨਹੀਂ ਹੈ, ਇੰਨੀ ਬਾਣੀ ਹੈ ਸ਼ਲੋਕਾਂ ਦੇ ਰੂਪ ਵਿੱਚ ਰਚੀ ਤੇ ਨਾਲੇ ਬਾਣੀ ਦੀ ਸੰਭਾਲ ਕੀਤੀ, ਨਾਲ ਗੁਰਮੁਖੀ ਲਿਪੀ ਨੂੰ ਚਾਲੂ ਕੀਤਾ। ਗੁਰਮੁਖੀ ਭਾਵੇਂ ਗੁਰੂ ਨਾਨਕ ਪਾਤਸ਼ਾਹ ਜੀ ਵੇਲੇ ਵੀ ਸੀ, ਪਰ ਇੱਥੇ ਪ੍ਰਸਾਰ ਆ ਜਿਹੜਾ ਉਹ ਬਹੁਤ ਜ਼ਿਆਦਾ ਹੋਇਆ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਵੇਲੇ। ਲਿਖਣੀ ਸਿਖਾਈ ਬੱਚਿਆਂ ਨੂੰ, ਹਾਂਜੀ, ਤੇ ਨਾਲੇ ਪੜ੍ਹਨੀ ਸਿਖਾਈ। ਇਸ ਤੋਂ ਬਾਅਦ ਫਿਰ ਤੀਜੇ ਪਾਤਸ਼ਾਹ ਜੀ ਕੋਲ ਇਹ ਸਾਰਾ ਖਜ਼ਾਨਾ, ਨਾਲੇ ਗੁਰੂ ਨਾਨਕ ਪਾਤਸ਼ਾਹ ਜੀ ਵਾਲਾ ਤੇ ਨਾਲੇ ਗੁਰੂ ਅੰਗਦ ਦੇਵ ਜੀ ਨੇ ਜੋ ਬਾਣੀ ਰਚੀ, ਉਹ ਸਾਰਾ ਖਜ਼ਾਨਾ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਕੋਲੇ ਪਹੁੰਚ ਗਿਆ। ਕਿਵੇਂ ਗੁਰੂ ਸ਼ਬਦ ਬਣਿਆ, ਇਕੱਠਾ ਹੋਇਆ। ਤੀਸਰੇ ਪਾਤਸ਼ਾਹ ਜੀ ਨੇ ਫਿਰ 18 ਰਾਗਾਂ ਦੇ ਵਿੱਚ ਬਾਣੀ ਰਚੀ।
ਉਹ ਬਾਣੀ ਤੇ ਜਿਹਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇੱਥੋਂ ਤੱਕ ਕਹਿ ਦਿੱਤਾ, ਆਵੋ ਸਿੱਖ ਸਤ ਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ।
ਬਾਣੀ।
ਸਾਰੀ ਬਾਣੀ ਫੇਰ ਉਸੇ ਤਰ੍ਹਾਂ ਸਾਰੀ ਇਕੱਠੀ ਬਾਣੀ, ਸਾਰਾ ਖਜ਼ਾਨਾ ਸੰਭਾਲ ਕੀਤੀ। ਸੰਭਾਲ ਕਿਉਂ ਕਰਦੇ ਰਹੇ? ਦੇਖੋ, ਤੀਸਰੇ ਪਾਤਸ਼ਾਹ ਜੀ ਵੇਲੇ ਇਸ ਬਾਣੀ ਦੇ ਵਿੱਚ ਰਲਾਵਟ ਹੋਣ ਲੱਗ ਪਈ ਸੀਗੀ ਤੀਸਰੇ ਪਾਤਸ਼ਾਹ ਜੀ ਵੇਲੇ। ਤਾਈਓ ਪਾਤਸ਼ਾਹ ਜੀ ਨੇ ਲਿਖਿਆ ਨਹੀਂ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਉਹ ਕੱਚੀ ਬਾਣੀ ਕਿਉਂ ਲਿਖਣਾ ਪੈ ਗਿਆ?
ਬਾਣੀ।
ਵੀ ਕੱਚੀ ਬਾਣੀ ਵੀ ਰਚਨਾ ਹੋਣ ਲੱਗ ਪਈ, ਵੀ ਇਹ ਤੋਂ ਬਚਿਓ ਬਸ। ਤੇ ਚੌਥੇ ਪਾਤਸ਼ਾਹ ਜੀ ਵੇਲੇ ਫੇਰ ਸਾਰਾ ਖਜ਼ਾਨਾ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਜੀ ਕੋਲੇ ਪਹੁੰਚ ਗਿਆ। ਉਹਨਾਂ ਨੇ ਫਿਰ 30 ਰਾਗਾਂ ਦੇ ਵਿੱਚ ਬਾਣੀ ਰਚੀ। 30 ਰਾਗਾਂ ਦੇ ਵਿੱਚ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ।
ਬਾਣੀ, ਸਾਰੇ ਮਾਨੈ ਨਿਸਤਾਰੇ।
ਐਡਾ ਵੱਡਾ ਸਾਨੂੰ ਦੇਖੋ ਹੌਸਲਾ ਦਿੱਤਾ ਵੀ ਬਾਣੀ ਹੈ ਜਿਹੜੀ ਹੈ ਨਾ, ਜਿਹੜੀ ਇਹ ਸਾਡਾ ਕੀ ਹੈ, ਗੁਰੂ ਹੈ। ਤੀਸਰੇ ਪਾਤਸ਼ਾਹ ਵੇਲੇ ਵੀ ਹੁੰਦਾ ਰਿਹਾ ਦੇਖੋ, ਤੇ ਦੂਜੇ ਪਾਤਸ਼ਾਹ ਜੀ ਵੇਲੇ ਵੀ ਇਹੀ ਸ਼ਬਦ ਸੀ ਨਾ ਵੀ ਜਿਸ ਪਿਆਰੇ ਸੋ ਨਿਤ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾ ਕੈ ਪਾਸੈ ਜੀਵਨਾ।
ਜੀਵਣਾ।
ਇਹ ਸ਼ਲੋਕ ਦੇ ਵਿੱਚ ਆ ਪਾਤਸ਼ਾਹ ਦੀ ਵਾਰ ਦੇ ਵਿੱਚ ਵੀ ਸ਼ਲੋਕ ਨੇ ਉਹਨਾਂ ਦੇ ਬਹੁਤ ਨੇ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ। ਇੱਥੋਂ ਪਤਾ ਲੱਗਦਾ ਵੀ ਸ਼ਬਦ ਗੁਰੂ ਚੱਲਿਆ ਹੈ। ਭਾਵੇਂ ਦੇਹ ਦੇ ਰੂਪ ਵਿੱਚ ਗੁਰੂ ਚੱਲਦਾ ਰਿਹਾ ਹੈ, ਪਰ ਗੁਰੂ ਸਾਡਾ ਸ਼ਬਦ ਹੀ ਰਿਹਾ ਹੈ। ਧਿਆਨ ਰੱਖਿਓ, ਧਿਆਨ ਰੱਖਿਓ ਸਾਰੇ ਵੀ ਸਾਡਾ ਗੁਰੂ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੇਲੇ ਤੋਂ ਪਹਿਲਾਂ ਪਤਾ ਲੱਗਦਾ ਜਦੋਂ ਸਿੱਧਾਂ ਨਾਲ ਗੱਲਬਾਤ ਹੁੰਦੀ ਹੈ। ਉਹਨਾਂ ਵੇਲੇ ਪ੍ਰਸ਼ਨ ਪੁੱਛਿਆ ਸੀ ਨਾ, ਕਵਨ ਮੂਲ ਕਵਨ ਮਤ ਵੇਲਾ, ਕਵਨ ਗੁਰੂ ਜਿਸ ਕਾ ਤੂੰ ਚੇਲਾ।
ਚੇਲਾ।
ਹੁਣ ਸਿੱਧਾਂ ਨਾਲ ਵਿਚਾਰ ਵਟਾਂਦਰਾ ਇੱਕ ਥਾਂ ਤੇ ਥੋੜਾ ਹੋਈ ਹੈ, ਕਿੱਥੇ ਕਿੱਥੇ ਹੋਈ ਹੈ? ਸੁਮੇਰ ਪਰਬਤ ਤੇ ਹੋਈ ਹੈ, ਗੋਰਖ ਮੱਤੇ, ਜਿਹਨੂੰ ਫਿਰ ਗੁਰੂ ਨਾਨਕ ਮੱਤੇ ਦੇ ਵਿੱਚ ਬਦਲਿਆ ਗਿਆ ਹਨਾ। ਧੱਕੇ ਨਾਲ ਨਹੀਂ, ਵਿਚਾਰਾਂ ਨਾਲ, ਵਿਚਾਰਾਂ ਦੇ ਨਾਲ ਗੁਰੂ ਪਾਤਸ਼ਾਹ ਜੀ ਨੇ ਉੱਥੇ ਗੋਰਖ ਮੱਤੇ ਉਹਨਾਂ ਨਾਲ ਸਿੱਧਾਂ ਨਾਲ ਗੱਲਬਾਤ ਹੋਈ ਤੇ ਉਹਨਾਂ ਦੀ ਹਾਰ ਹੋਈ, ਤੇ ਫਿਰ ਉਹ ਨਾਨਕ ਮੱਤੇ ਨਾਲ ਮਸ਼ਹੂਰ ਹੋ ਗਿਆ। ਪਹਿਲਾਂ ਗੋਰਖ ਮੱਤਾ ਸੀ, ਉਸ ਤੋਂ ਬਾਅਦ ਸੁਮੇਰ ਪਰਬਤ ਤੇ ਗਏ ਬਾਬਾ, ਉੱਥੇ ਵੀ ਸਿੱਧ ਬੈਠੇ ਨੇ। ਪਹਿਲੇ ਗੱਲ ਤਾਂ ਉਹਨਾਂ ਨੂੰ ਹੈਰਾਨੀ ਹੋ ਗਈ ਵੀ ਇਹ ਬਾਲਕ ਆ ਜਿਹੜਾ ਇੱਥੇ ਆਹ ਪਹੁੰਚ ਕਿਵੇਂ ਗਿਆ, ਕੌਣ ਸਖਤ ਤੋਂ ਇੱਥੇ ਲਿਆਈ? ਪੁੱਛਿਆ ਉਹਨਾਂ ਨੇ ਵੀ ਕਿਹੜੀ ਸ਼ਕਤੀ ਹੈ ਤੁਹਾਨੂੰ ਇੱਥੇ ਲਿਆਈ, ਤੇ ਇੱਥੇ ਤਾਂ ਬੰਦਾ ਆਉਣ ਵਾਲਾ ਕੋਈ ਗੱਲ ਹੀ ਨਹੀਂ, ਕੋਈ ਮਨ 'ਚ ਵੀ ਨਹੀਂ ਸੋਚ ਸਕਦਾ ਵੀ ਇੱਥੇ ਪਹੁੰਚ ਜਾਵਾਂਗੇ, ਤੁਹਾਨੂੰ ਕਿਹੜੀ ਸ਼ਕਤੀ? ਤੇ ਬਾਦਸ਼ਾਹ ਨੇ ਕਿਹਾ, ਹਉ ਜਪਿਆ ਪਰਮੇਸ਼ਰੋ ਭਾਉ ਭਗਤ ਸੰਗ ਤਾੜੀ ਉਹ ਰੱਬ ਦੀ ਭਗਤੀ ਕੀਤੀ, ਉਹਨੇ ਪਹੁੰਚਾਤਾ।
ਲਾਈ।
ਆਪਣੇ ਨੇ ਕਿਹਾ ਮੈਂ ਆ ਗਿਆ, ਮੈਂ ਮਿਹਨਤ ਨਾਲ ਆ ਗਿਆ, ਨਹੀਂ ਮੈਂ ਤਾਂ ਗੱਲ ਹੀ ਨਹੀਂ ਕੋਈ, ਮੈਂ ਤਾਂ ਕਿਤੇ ਵੀ ਨਹੀਂ ਮਿਲਣੀ ਤੁਹਾਨੂੰ।
ਇਹ ਤਾਂ ਮੈਂ ਮੈਂ ਤਾਂ ਉਹੀ ਕਰਨ ਲੱਗ ਜਾਂਦੇ ਆ। ਤਾਈਓ ਸਤਿਗੁਰਾਂ ਨੇ ਕਿਹਾ ਵੀ ਮੈਂ ਮੈਂ ਛੱਡ ਦੇ ਬਸ, ਮੈਂ ਤਾਂ ਹੈ ਹੀ ਨਹੀਂ, ਮੇਰਾ ਤਾਂ ਹੈ ਹੀ ਕੁਝ ਨਹੀਂ ਇੱਥੇ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੂੰ ਤਾਂ ਬਸ ਐਂ ਕਿਹਾ ਕਰ, ਫਿਰ ਸ਼ਾਂਤੀ ਆਜੂ।
ਨਹੀਂ ਤੇਰਾ।
ਸੁਮੇਰ ਪਰਬਤ ਤੇ ਫਿਰ ਉੱਥੇ ਵੀ ਗੱਲਬਾਤ ਹੋਈ। ਉਸ ਤੋਂ ਬਾਅਦ ਫਿਰ ਬਟਾਲੇ, ਹਨਾ, ਤਿੰਨ ਥਾਂ ਸਿੱਧਾਂ ਦੇ ਨਾਲ ਇਹ ਗੱਲਬਾਤ ਹੋਈ ਹੈ, ਬਾਬੇ ਦੀ ਵਿਚਾਰ ਹੋਈ ਹੈ। ਇਹ ਬਾਣੀ ਦੇ ਵਿੱਚ ਸਿੱਧ ਗੋਸ਼ਟ ਬਾਣੀ ਆਉਂਦੀ ਹੈ। ਆਪਾਂ ਸ਼ੁਰੂ ਕਰਾਂਗੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਪ੍ਰਕਾਸ਼ ਪੁਰਬ ਤੋਂ ਪਹਿਲਾਂ, ਜੇ ਰੱਬ ਗੁਰੂ ਸਾਹਿਬ ਨੇ ਕਿਰਪਾ ਕੀਤੀ ਨਾ, ਫਿਰ ਇਹ ਆਪਾਂ ਸਿੱਧ ਬਾਣੀ ਹੈ ਜਿਹੜੀ ਸਿੱਧ ਗੋਸ਼ਟ ਬਾਣੀ, ਸਿੱਧਾਂ ਨਾਲ ਬਾਤ ਚੀਤ ਨਾ, ਸਿੱਧਾਂ ਨਾਲ ਗੋਸ਼ਟ ਗੱਲਬਾਤ ਕਹਿ ਲਓ। ਇਹ ਬਾਣੀ ਦੀ ਵਿਆਖਿਆ ਆਪਾਂ ਸਤਿਗੁਰਾਂ ਦੀ ਮੱਤ ਬੁੱਧੀ ਅਨੁਸਾਰ ਜੋ ਬਖਸ਼ਿਸ਼ ਕੀਤੀ ਹੈ ਤੇ ਆਪਾਂ ਕੋਸ਼ਿਸ਼ ਕਰਾਂਗੇ। ਬਹੁਤ ਸਵਾਲ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਸਾਡੇ ਵੀ ਸਵਾਲ ਹੋ ਸਕਦੇ ਆ ਵੀ ਅਸੀਂ ਪੁੱਛਣ ਨੂੰ ਹੋਵੇ ਨਾ, ਪੁੱਛਦੇ ਨਹੀਂ ਅਸਲ ਵਿੱਚ ਅਸੀਂ, ਉਹਨਾਂ ਦੇ ਵਿੱਚੋਂ ਮਿਲ ਜਾਣਗੇ ਸਾਨੂੰ। ਉਹਨਾਂ ਵਿੱਚੋਂ ਹਜ਼ਾਰਾਂ ਸਵਾਲ ਕੀਤੇ ਸੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਿੱਧਾਂ ਨੇ। ਉਹ ਵੀ ਆਮ ਬੰਦੇ ਨਹੀਂ ਸੀਗੇ, ਧਿਆਨ ਰੱਖਿਓ। ਰਿੱਧੀਆਂ ਸਿੱਧੀਆਂ ਦੇ ਮਾਲਕ ਸੀ, ਪਹੁੰਚੇ ਹੋਏ ਸੀ, ਪਰ ਰਸਤਾ ਗਲਤ ਸੀ। ਬਸ ਇੰਨੀ ਪਾਵਰ ਹੋਣ ਦੇ ਬਾਅਦ, ਇੰਨੀਆਂ ਰਿੱਧੀਆਂ ਸਿੱਧੀਆਂ ਹੋਣ ਦੇ ਬਾਅਦ ਤੇ ਰੱਬ ਨਾਲ ਮਿਲਾਪ ਨਹੀਂ ਹੋਇਆ, ਕਿਉਂਕਿ ਰਿੱਧ ਸਿੱਧ ਸਭ ਮੋਹ ਹੈ, ਨਾਮ ਨਾਲ ਲੱਗਾ ਪਿਆਰ, ਰੱਬ ਨਾਲ ਪਿਆਰ ਨਹੀਂ ਪੈਂਦਾ।
ਪਿਆਰ।
ਰਿੱਧੀਆਂ ਸਿੱਧੀਆਂ ਨੂੰ ਅਸੀਂ ਤਾਂ ਕਹਿੰਦੇ ਹਾਂ ਵੀ ਦੇਖੋ ਇਹ ਤਾਂ ਬੰਦਾ ਬਹੁਤ ਚੜ੍ਹਦੀ ਕਲਾ, ਇਹ ਤਾਂ ਪਤਾ ਨਹੀਂ ਕਿਹੋ ਜਿਹਾ, ਆਪਾਂ ਤਾਂ ਉਹ ਤੋਂ ਪ੍ਰਭਾਵਿਤ ਹੋ ਜਾਂਦੇ ਹਾਂ, ਪਰ ਨਹੀਂ, ਇਹ ਤਾਂ ਰੁਕਾਵਟ ਨੇ, ਰੱਬ ਦੇ ਰਾਹ ਦੇ ਵਿੱਚ ਰੁਕਾਵਟ ਪਾਉਂਦੀਆਂ ਨੇ, ਆ ਜਾਂਦੀਆਂ ਪਾਵਰਾਂ ਹੁੰਦੀਆਂ, ਇਹ ਕੁਛ ਵੀ ਕਰ ਸਕਦਾ ਬੰਦਾ, ਜਿਸ ਤਰ੍ਹਾਂ ਮਦਾਰੀ ਕਰਦੇ ਨੇ। ਸੋ ਗੁਰੂ ਨਾਨਕ ਪਾਤਸ਼ਾਹ ਫਿਰ ਅਚੱਲ ਬਟਾਲੇ ਇੱਥੇ ਵਾਚਨ ਸਿੱਧਾਂ ਨਾਲ ਹੋਈ ਹੈ ਨਾ। ਉਸ ਤੋਂ ਬਾਅਦ ਗੱਲ ਮੁਕਾਓ ਵੀ ਸਿੱਧਾਂ ਨੂੰ ਹਾਰ ਮੰਨਣੀ ਪਈ, ਕਹਿਣਾ ਪਿਆ ਧੰਨ ਨਾਨਕ ਤੇਰੀ ਵੱਡੀ ਕਮਾਈ, ਬਸ ਵੀ ਤੇਰੀ ਕਮਾਈ ਬਹੁਤ ਵੱਡੀ ਹੈ ਤੇ ਸਾਥੋਂ ਤਾਂ ਬਹੁਤ ਉੱਚਾ ਤੂੰ।
ਵੱਡੀ ਕਮਾਈ।
ਬਾਬੇ ਨੂੰ ਨਾਲ ਰਲਾਉਣਾ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਵੀ ਇਹਨੂੰ ਨਾਲ ਰਲਾ ਲਈਏ ਆਪਣੇ ਪੰਥ ਦੇ ਵਿੱਚ, ਆਪਣਾ ਪੰਥ ਹੈ ਜਿਹੜਾ ਉਜਲ ਹੋ ਜੂ ਵੱਡਾ, ਵੀ ਲੋਕ ਹੋਰ ਮੰਨਣ ਲੱਗ ਜਾਣਗੇ। ਸੋ ਇਸ ਤਰ੍ਹਾਂ ਬਾਬੇ ਨੇ ਬਾਣੀ ਇਕੱਠੀ ਕੀਤੀ। ਚੌਥੇ ਪਾਤਸ਼ਾਹ ਜੀ ਕੋਲੇ ਉਹਨਾਂ ਨੇ 30 ਰਾਗਾਂ ਦੇ ਵਿੱਚ ਬਾਣੀ ਰਚੀ। ਉਹ ਅੱਗੇ ਸਾਰਾ ਖਜ਼ਾਨਾ ਫਿਰ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕੋਲੇ ਪਹੁੰਚ ਗਿਆ ਜਦੋਂ ਗੁਰਗੱਦੀ ਦਾ ਤਿਲਕ ਦਿੱਤਾ। ਤੇ ਉਹਨਾਂ ਨੇ ਫਿਰ ਕਿਹਾ ਹਮ ਧਨਵੰਤ ਭਾਗਟ ਸੱਚ ਨਾਈ, ਕਹਿੰਦੇ ਅਸੀਂ ਵੱਡੇ ਭਾਗਾਂ ਵਾਲੇ ਆ, ਸਾਡੇ ਕੋਲੇ ਬਹੁਤ ਵੱਡਾ ਖਜ਼ਾਨਾ ਹੈ। ਦੇਖੋ ਖਜ਼ਾਨਾ ਪੈਸੇ ਦਾ ਨਹੀਂ ਸੀਗਾ, ਆਹ ਖਜ਼ਾਨਾ ਸੀ। ਹਮ ਧਨਵੰਤ, ਧਨਵੰਤ ਕਿਹਨੇ ਕਹਿੰਦੇ ਨੇ? ਧਨਵਾਨ। ਅਸੀਂ ਸਾਹੂਕਾਰ ਹਾਂ, ਬਹੁਤ ਵੱਡੇ ਧਨੀ ਹਾਂ, ਸਾਡੇ ਕੋਲੇ ਬਹੁਤ ਖਜ਼ਾਨਾ ਹੈ। ਭਾਗਟ ਵੱਡੇ ਭਾਗਾਂ ਵਾਲੇ ਹਾਂ, ਭਾਗਟ ਸੱਚ ਨਾਈ, ਅਸੀਂ ਸੱਚੇ ਨਾਮ ਨਾਲ ਜੁੜੇ ਹੋਏ ਹਾਂ। ਹਰ ਗੁਣ ਗਾਵੈ ਸਹਿਜ ਸੁਭਾਏ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ।
ਨਿਧਾਨਾ।
ਰਤਨ ਲਾਲ ਜਾ ਕਾ ਕਛੂ ਨਾ ਮੋਲ।
ਮੁੱਲ ਇਹਦਾ ਰਤਨਾਂ ਤੇ ਲਾਲਾਂ ਤੋਂ ਵੀ ਕਿਤੇ ਉੱਪਰ ਹੈ। ਇਹ ਪਿਓ ਦਾਦੇ ਦਾ, ਪਿਓ ਦਾਦੇ ਕੌਣ ਸੀ ਇੱਥੇ? ਗੁਰੂ ਨਾਨਕ ਪਾਤਸ਼ਾਹ ਜੀ ਤੋਂ ਚੱਲੇ ਸੀ, ਧਿਆਨ ਰੱਖਿਓ। ਉਹਨਾਂ ਦੇ ਪਿਓ ਦਾਦੇ ਬਿੰਦੀ ਨਹੀਂ ਸੀਗੇ, ਨਾਦੀ ਸੀ। ਗੁਰੂ ਨਾਨਕ ਪਾਤਸ਼ਾਹ ਜੀ ਪਿਓ ਦਾਦੇ ਸੀ, ਗੁਰੂ ਅਮਰਦਾਸ ਜੀ ਇਹਨਾਂ ਨੂੰ ਪਿਓ ਦਾਦੇ ਕਿਹਾ ਇੱਥੇ ਬਾਣੀ ਵਿੱਚ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ। ਬਾਣੀ ਤਾਂ ਇਹਨਾਂ ਕੋਲੇ ਆਈ ਸੀ ਨਾ, ਫਿਰ ਇਹੀ ਦਾਦਾ ਸੀ, ਅੱਗੇ ਪਰਦਾਦਾ ਸੀ, ਹਨਾ, ਪੋਤਰੇ ਹੋ ਗਏ। ਇਸ ਤਰ੍ਹਾਂ ਬਾਣੀ ਵਿੱਚ ਆਇਆ ਇੱਕ ਸ਼ਬਦ ਹੋਰ ਵੀ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਆਹ ਖਜ਼ਾਨਾ ਹੈ, ਇਹਦੇ ਵਿੱਚੋਂ ਜਿੰਨਾ ਖਰਚਾਂਗੇ ਨਾ ਆਪਾਂ, ਦੇਖੋ ਖਰਚੀ ਜਾਂਦੇ ਹਾਂ ਹੁਣ ਆਪਾਂ ਖਰਚੀ ਜਾਂਦੇ ਹਾਂ, ਇਹਨੇ ਘਟਣਾ ਥੋੜ੍ਹਾ ਵੀ ਜੇ ਤੁਹਾਨੂੰ ਗਿਆਨ ਦੀਆਂ ਗੱਲਾਂ ਦੱਸ ਦਿੱਤੀਆਂ ਮੈਂ ਵੀ ਫਿਰ ਮੈਂ, ਇਹ ਕਈਆਂ ਨੂੰ ਹੁੰਦਾ ਨਾ ਵੀ ਗਿਆਨ ਦੀਆਂ ਗੱਲਾਂ ਦੱਸਦੇ ਨਹੀਂ ਕਿਸੇ ਨੂੰ ਵੀ ਫਿਰ ਘਟ ਨਾ ਜਾਵੇ।
ਵਾਧੋ ਜਾਈ।
ਨਹੀਂ ਨਹੀਂ, ਇਹ ਤਾਂ ਜਿੰਨੀਆਂ ਗਿਆਨ ਦੀਆਂ ਗੱਲਾਂ ਤੁਸੀਂ ਕਰੋਗੇ ਨਾ, ਉਹ ਉਨੇ ਹੀ ਅੰਦਰੋਂ ਹੋਰ ਵੱਧਦਾ। ਇਹ ਦੂਸਰੇ ਖਜ਼ਾਨੇ ਵਾਂਗੂ ਇਹ ਨਹੀਂ ਵੀ ਜੇ 1000 ਰੁਪਈਆ ਉਹਦੇ ਵਿੱਚੋਂ 100 ਦੇਤਾ, 100 ਤਾਂ ਘਟ ਗਿਆ ਨਾ, 900 ਹੀ ਰਹਿ ਗਿਆ। ਨਹੀਂ ਨਹੀਂ, ਇਹਦੇ ਤਾਂ ਦੁੱਗਣਾ ਹੈ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨਾ ਰਿਆ ਲਿਆ ਰਲਾਈ। ਭਾਈ ਜਿਨ੍ਹਾਂ ਦੇ ਚੰਗੇ ਭਾਗ ਨੇ ਫਿਰ ਉਹ ਖਜ਼ਾਨੇ ਦੇ ਵਿੱਚ ਸਾਂਝ ਪਾ ਲੈਂਦੇ ਆ ਇਹਦੇ ਵਿੱਚ ਉਹ ਸਾਂਝ, ਫਿਰ ਉਹ ਖਜ਼ਾਨੇ ਨੂੰ ਭਾਵ ਸਮਝ ਗਏ ਨਾ, ਜਿਵੇਂ ਤੁਸੀਂ ਬੈਠੇ ਹੋ, ਪੜ੍ਹਦੇ ਹੋ, ਸੁਣਦੇ ਹੋ, ਬਾਣੀ ਨੂੰ ਅੰਦਰ ਲੈ ਗਏ। ਆਪਾਂ ਖਜ਼ਾਨੇ ਚੋਂ ਬਾਣੀ ਲਿਆਂਦੀ ਆ ਨਾ, ਅੰਦਰ ਆਪਣੇ ਕੋਲੇ ਕਿਵੇਂ ਆਈ ਬਾਣੀ? ਆ ਖਜ਼ਾਨੇ ਚੋਂ ਆਈ। ਜਿਨ੍ਹਾਂ ਦੇ ਹਿਰਦਿਆਂ ਵਿੱਚ ਬਾਣੀ ਹੈ ਉਹ ਆ ਖਜ਼ਾਨੇ ਚੋਂ ਆਈ ਹੋਈ ਹੈ। ਇਹ ਜੈਸੀ ਮੈਂ ਆਵੈ ਖਸਮ ਕੀ ਬਾਣੀ ਹੈ, ਇਹ ਖਜ਼ਾਨਾ ਹੈ, ਇਹਨੂੰ ਨਾਮ ਧਨ ਕਿਹਾ। ਸੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕੋਲੇ ਇਹ ਸਾਰਾ ਖਜ਼ਾਨਾ ਆ ਗਿਆ। ਹੁਣ ਇੱਥੇ ਆ ਕੇ ਫਿਰ ਗੱਲ ਕੀ ਹੈ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਵੀ 30 ਰਾਗਾਂ ਦੇ ਵਿੱਚ ਬਾਣੀ ਰਚੀ, ਉਹਨਾਂ ਨੇ ਵੀ ਰਚੀ। ਸਾਰਿਆਂ ਨੂੰ ਵੱਧ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਹੈ, ਸਾਰਿਆਂ ਨੂੰ ਵੱਧ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ। ਹੁਣ ਇੱਥੇ ਕੀ ਹੋਇਆ, ਹੁਣ ਪਹਿਲੇ ਤਾਂ ਘਰੋਂ ਹੀ ਵਿਰੋਧੀ ਬਣ ਗਏ। ਭਰਾ ਵੱਡਾ ਪ੍ਰਿਥੀ ਚੰਦ, ਇਹਨੂੰ ਗੱਦੀ ਨਹੀਂ ਮਿਲੀ, ਵਿਰੋਧੀ ਸੀ। ਆਪਾਂ ਦੇਖੋ ਇਤਿਹਾਸ ਸੁਣਿਆ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ, ਜਿਹਨੇ ਸੁਣਿਆ। ਫਿਰ ਇਹਨੇ ਕੀ ਕਰਿਆ ਵੀ ਇਹਨੇ ਚਾਲ ਖੇਡੀ ਵੀ ਚਲੋ ਇਸ ਤਰ੍ਹਾਂ ਗੱਦੀ ਤਾਂ ਮਿਲੀ ਨਹੀਂ, ਤੇ ਆਪਣੇ ਪੁੱਤਰ ਮਿਹਰਬਾਨ, ਇਹਦਾ ਧਿਆਨ ਰੱਖੋ, ਪੁੱਤਰ ਮਿਹਰਬਾਨ ਉਹ ਵੀ ਪ੍ਰਚਾਰਕ ਸੀ, ਵਧੀਆ ਵਿਦਵਾਨ ਸੀ, ਇਹੋ ਜਿਹੀ ਗੱਲ ਨਹੀਂ ਸੀ। ਉਹਨੇ ਸਿੱਖਿਆ ਲੈਤੀ ਕਈ ਭਾਸ਼ਾਵਾਂ ਦੀ, ਉਹਨੇ ਬਾਣੀ ਰਚਨੀ ਸ਼ੁਰੂ ਕਰ ਦਿੱਤੀ ਬਰਾਬਰ, ਜਿਹਨੂੰ ਕੱਚੀ ਬਾਣੀ ਜਿਹੜੀ ਹੁੰਦੀ ਆ, ਜਿਹਦੇ ਵਿੱਚ ਆਪਾਂ ਪੜ੍ਹਦੇ ਹੁੰਦੇ ਆ ਨਾ, ਆ ਟਰਾਲੀਆਂ ਤੇ ਲਿਖੀ ਹੁੰਦੀ ਆ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਇਹ ਬਸ ਉਹਨਾਂ ਦੀ ਬਾਣੀ ਆ, ਇਹ ਗੁਰੂ ਗ੍ਰੰਥ ਸਾਹਿਬ ਚੋਂ ਬਾਣੀ ਨਹੀਂ ਹੈ ਜੋ ਟਰਾਲੀਆਂ ਤੇ ਲਿਖੀ ਹੈ।
ਰਾਤ।
ਇੱਕ ਕਾਰਡਾਂ ਤੇ ਵੀ ਲੱਗੀ ਹੋਈ ਹੈ। ਇਹ ਦੇਖੋ ਸਾਨੂੰ ਪਤਾ ਕੋਈ ਨਹੀਂ ਲੱਗਦਾ ਸੀ, ਕਾਰਡਾਂ ਤੇ ਉਵੇਂ ਛਪਾਈ ਜਾਂਦੇ ਆ।
ਉਹ ਲਿਖਿਆ ਹੁੰਦਾ ਨਾ ਸਤਿਗੁਰ ਦਾਤਾ ਕਾਜ ਰਚਾਏ, ਅਸੀਂ ਤਾਂ ਦਾਤਾ ਜਾ ਕਹਿ ਕੇ ਕਹਿੰਦੇ ਵੀ ਬਾਣੀ ਨਹੀਂ, ਨਹੀਂ ਉਹ ਵਿੱਚੋਂ ਨਹੀਂ ਹੈਗੀ ਬਾਣੀ, ਉਹ ਵੀ ਪੰਕਤੀਆਂ ਨਹੀਂ ਦੋ, ਇਹ ਵੀ ਬਾਣੀ ਬਾਣੀ ਦੀ ਇੱਥੋਂ ਨਹੀਂ ਹੈ, ਉਹ ਵੀ ਕੱਚੀ ਬਾਣੀ ਹੈ। ਤੇ ਚਾਲ ਤਾਂ ਬਹੁਤ ਵੱਡੀ ਹੈ, ਪਰ ਅਸੀਂ ਸਮਝਦੇ ਕਿਉਂ ਨਹੀਂ? ਕਿਉਂਕਿ ਸਾਨੂੰ ਪਤਾ ਹੀ ਨਹੀਂ ਵੀ ਗੁਰੂ ਵਾਲੀ ਬਾਣੀ ਕਿਹੜੀ ਹੈ, ਕੱਚੀ ਬਾਣੀ ਕਿਹੜੀ ਹੈ। ਸਾਨੂੰ ਤਾਂ ਪਤਾ ਹੀ ਨਹੀਂ ਕੱਚੇ ਤੇ ਪੱਕੇ ਦੀ, ਇਸ ਕਰਕੇ ਅਸੀਂ ਵਿੱਚ ਉਵੇਂ ਕਾਰਡਾਂ ਤੇ ਛਪਾਈ ਜਾਂਦੇ ਹਾਂ। ਤੇ ਆ ਹੁਣ ਥੋੜ੍ਹਾ ਜਿਹਾ ਪਤਾ ਪਿੱਛੇ ਜੇ ਮਸਲਾ ਉੱਠਿਆ ਸੀ, ਫਿਰ ਉਦੋਂ ਬਾਅਦ ਲਿਖਾਉਣ ਲੱਗੇ ਨੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ
ਕਰੇ।
ਉੱਤੇ। ਪਹਿਲਾਂ ਪੰਕਤੀਆਂ ਪਿਛਲੇ ਕਾਰਡ ਚੱਕਿਓ ਤੁਸੀਂ। ਆ ਟਰਾਲੀਆਂ ਤੇ ਤਾਂ ਹੁਣ ਵੀ ਚੱਲਦਾ ਹੈ, ਨਾ ਛਪਾਇਆ ਕਰੋ, ਇਹ ਕੱਚੀ ਬਾਣੀ ਦਾ ਪ੍ਰਚਾਰ ਨਾ ਕਰਿਆ ਕਰੋ। ਤੁਸੀਂ ਟਰਾਲੀ ਤੇ ਕਦੇ ਵੀ ਇਸ ਤਰ੍ਹਾਂ ਨਹੀਂ ਲਿਖਾਉਣੀ ਵੀ ਨਾਮ ਖਵਾਰੀ ਨਾਨਕਾ, ਨਾ ਨਾ। ਪਹਿਲੀ ਗੱਲ ਤਾਂ ਬਾਣੀ ਲਿਖਾਉਣ ਦੀ ਲੋੜ ਹੀ ਨਹੀਂ, ਕਿਉਂ ਉਹਦੀ ਬੇਅਦਬੀ ਹੁੰਦੀ ਹੈ। ਠੀਕ ਆ, ਕੋਈ ਨਾਮ ਲਿਖਾ ਦਿੱਤਾ ਹੈ ਨਾ, ਪਤਾ ਹੀ ਹੈ ਇਹ ਦਾਤਾਂ ਪਰਮਾਤਮਾ ਦੀਆਂ ਨੇ, ਕਿਸੇ ਨੂੰ ਦੱਸਣ ਨਾਲ ਨਹੀਂ ਬਾਹਲਾ ਵੱਡੀਆਂ ਹੁੰਦੀਆਂ। ਇਹ ਪਰਮਾਤਮਾ ਨੂੰ ਦੇਣ ਵਾਲੇ ਨੂੰ ਪਤਾ ਜਾਂ ਜਿਹਨੇ ਲੈਤੀ ਹੈ ਉਹਨੂੰ ਪਤਾ, ਲਿਖਾਉਣ ਨਾਲ ਕੁਛ ਨਹੀਂ ਹੁੰਦਾ। ਤੇ ਹਾਂ ਠੀਕ ਹੈ, ਇਹ ਭਾਈ ਦਾਤ ਤੇਰੀ ਲਤਾਰ ਇਹ ਵੀ ਲਿਖਾ ਦਿੰਦੇ ਆ, ਉੱਥੇ ਧਿਆਨ ਰੱਖਿਓ ਕੱਲੀ ਇਹ ਦਾਤ ਤਾਂ ਹੈਗੀ ਹੈਗੀ ਆ ਉਹਦੀ, ਚਲੋ ਮਾੜੀ ਗੱਲ ਨਹੀਂ ਲਿਖਾ ਦਿੱਤੀ, ਪਰ ਬਾਣੀ ਲਿਖਾਇਆ ਨਾ ਕਰੋ, ਉਹਦੀ ਬੇਅਦਬੀ ਹੁੰਦੀ ਹੈ। ਤੇ ਫਿਰ ਦਾਤ ਕੱਲੀ ਇਹ ਨਹੀਂ ਹੈ, ਉੱਥੇ ਅਗਲੀ ਪੰਕਤੀ ਵੀ ਪੜ੍ਹਿਆ ਕਰੋ ਵੀ ਕਿਹੜੀਆਂ ਕਿਹੜੀਆਂ ਦਾਤਾਂ ਰੱਬ ਦੀਆਂ ਨੇ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਤਿੰਨ ਚੀਜ਼ਾਂ ਨੇ। ਬੰਦਾ ਬਹੁਤਾ ਦੁਖੀ, ਭੁੱਖ ਮਾਰੀ ਵੀ ਪੈ ਗਈ, ਦੁਖੀ ਵੀ ਬਹੁਤ ਹੈ। ਕੇਤਿਆਂ ਦੂਖ ਭੂਖ ਸਦ ਮਾਰ, ਕਿਸੇ ਨੂੰ ਸਦੇ ਮਾਰ ਪਈ ਰਹਿੰਦੀ ਹੈ। ਤੇ ਸਤਿਗੁਰ ਕਹਿੰਦੇ ਇਹ ਵੀ ਤੇਰੀਆਂ ਹੀ ਦਾਤਾਂ ਨੇ। ਲੈ ਦੱਸੋ ਫਿਰ ਹੁਣ ਕੋਈ ਲਿਖਿਆ ਹੁੰਦਾ? ਕੋਈ ਨਹੀਂ ਕਹਿੰਦਾ ਵੀ ਅੱਜ ਦੁੱਖ ਆ ਗਿਆ, ਰੱਬ ਜੀ ਇਹ ਤੇਰੀ ਦਾਤ ਹੈ। ਕਹਿੰਦੇ ਆਪਾਂ ਨਾ ਜੀ, ਰੱਬ ਨੇ ਤਾਂ ਸਾਡਾ ਬੈਰੀ ਬਣ ਗਿਆ, ਰੱਬ ਨੇ ਤਾਂ ਸਾਡੇ ਤੇ ਪਹਾੜ ਸਿੱਟ ਦਿੱਤਾ, ਅਸੀਂ ਤਾਂ ਕਹੀ ਨਹੀਂ ਕਦੇ ਵੀ ਇਹ ਤਾਂ ਰੱਬ ਦੀ ਦਾਤ ਹੈ, ਇਹ ਬਾਣੀ ਵਿੱਚ ਲਿਖਿਆ। ਤੇ ਕੱਲੀ ਬਸ ਜਦੋਂ ਗੱਡੀ ਮਿਲ ਗਈ ਜਾਂ ਕੁਝ ਹੋਰ ਮਿਲ ਗਿਆ ਉਹ ਤੇ ਲਿਖ ਦਈਦਾ ਵੀ ਇਹ ਭਾਈ ਦਾਤ ਤੇਰੀ ਦਾਤਾਰ। ਮਾੜੀ ਗੱਲ ਨਹੀਂ ਹੈ, ਪਰ ਬਾਣੀ ਨਾਲ ਲਿਖਿਆ ਕਰੋ। ਸੋ ਇਹ ਸਾਰਾ ਖਜ਼ਾਨਾ ਜਦੋਂ ਫਿਰ ਬਰਾਬਰ ਬਾਣੀ ਰਚਨੀ, ਮਿਹਰਬਾਨ ਪ੍ਰਿਥੀ ਚੰਦ ਦਾ ਪੁੱਤਰ ਸੀ, ਵਿਦਵਾਨ ਬਣ ਗਿਆ ਸੀ, ਉਹਨੇ ਬਾਣੀ ਰਚੀ ਵੀ ਹੋ ਕਰਦਾ ਵੀ ਬਾਣੀ ਕਰਕੇ ਸੰਗਤ ਬਹੁਤੀ ਆਉਂਦੀ ਹੈ। ਤੇ ਚਲੋ ਉਹਨੇ ਬਾਣੀ ਲਿਖੀ, ਆਪਣਾ ਗ੍ਰੰਥ ਲਿਖਿਆ ਤੇ ਪ੍ਰਚਾਰ ਕਰਨ ਲੱਗ ਗਿਆ, ਬਾਣੀ ਸੰਗਤ ਬਹੁਤੀ ਨਹੀਂ ਆਈ। ਉਹ ਕਹਿੰਦਾ ਬਾਣੀ ਕਰਕੇ ਇੰਨਾ ਉਧਰ ਇਕੱਠ ਹੁੰਦਾ, ਆਪਣੇ ਬੰਨੀ ਹੁੰਦਾ ਕੋਈ ਨਹੀਂ। ਫਿਰ ਕਿਸੇ ਨੇ ਕਿਹਾ ਤੂੰ ਇਹਦੇ ਵਿੱਚ ਨਾਨਕ ਨਹੀਂ ਪਾਉਂਦਾ, ਉਹ ਤਾਂ ਨਾਨਕ ਦੀ ਮੋਹਰ ਲੱਗੀ ਹੋਈ ਹੈ ਵਿੱਚ, ਤਾਂ ਧਿਆਨ ਰੱਖੋ ਬਾਣੀ ਜਿੱਥੇ ਵੀ ਪੜ੍ਹਦੇ ਹਾਂ ਆਪਾਂ ਉੱਥੇ ਨਾਨਕ ਦੀ ਮੋਹਰ ਲੱਗੀ ਹੋਈ ਹੈ, ਐਂਡ ਤੇ ਜਾ ਕੇ ਨਾਨਕ ਲਿਖੀ ਹੁੰਦਾ, ਉਹ ਸੰਬੋਧਨ ਹੁੰਦਾ। ਪਰ ਫਿਰ ਉਹਨੇ ਕੀ ਹੈ, ਨਾਨਕ ਵਿੱਚ ਐਡ ਕਰ ਦਿੱਤਾ ਤੇ ਫਿਰ ਵੀ ਗੱਲ ਨਾ ਬਣੀ। ਭਾਵ ਬਾਣੀ ਤਾਂ ਜ਼ਰੂਰ ਰਚਤੀ ਮਿਹਰਬਾਨ ਨੇ, ਉਹਦੇ ਪੁੱਤਰ ਨੇ ਅੱਗੇ ਹੋਰ ਹਰ ਨੇ, ਉਹਦਾ ਪੁੱਤਰ ਅੱਗੇ ਹਰ ਸੀ, ਪੋਤਾ ਸੀ ਨਾ ਇਹਦਾ ਪ੍ਰਿਥੀ ਚੰਦ ਦਾ, ਉਹਨੇ ਵੀ ਬਾਣੀ ਰਚੀ। ਫਿਰ ਭਾਵ ਕੱਚੀ ਬਾਣੀ ਰਚੀ ਗਈ ਬਹੁਤ ਉਸ ਵੇਲੇ। ਫਿਰ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਭਾਈ ਗੁਰਦਾਸ ਜੀ ਕਹਿੰਦੇ, ਪਾਤਸ਼ਾਹ ਜੀ ਹੁਣ ਬਾਣੀਆਂ ਨੇ ਜਿਹੜੀ ਆਪਾਂ ਇਹ ਜੁਦਾ ਕਰੀਏ, ਪੋਥੀਆਂ ਦੇ ਰੂਪ ਵਿੱਚ ਹੈ, ਇੱਕ ਪੋਥੀ ਦੇ ਵਿੱਚ ਆਪਾਂ ਇਹਨੂੰ ਕਰ ਦਈਏ।
ਤੇ ਸਤਿਗੁਰਾਂ ਨੇ ਫਿਰ ਇਹ ਸਾਰਾ ਸਿਸਟਮ ਜਿਹੜਾ ਇਹ ਗੁਰੂ ਭਾਈ ਗੁਰਦਾਸ ਜੀ ਨੂੰ ਲਿਖਾਰੀ ਬਣਾ ਕੇ ਆਪਣੇ ਰਾਮਸਰ ਸਰੋਵਰ, ਪਹਿਲਾਂ ਤਾਂ ਉਦੋਂ ਥੋੜ੍ਹਾ ਜਿਹਾ ਪਾਣੀ ਹੁੰਦਾ ਸੀ ਜਿੱਥੇ ਬੈਠੇ ਸੀ ਸ੍ਰੀ ਅੰਮ੍ਰਿਤਸਰ ਵਿਖੇ, ਉੱਥੇ ਫਿਰ ਇਹ ਗ੍ਰੰਥ ਹੈ ਜਿਹੜਾ ਸ਼ਬਦ ਰੂਪ ਉੱਥੇ ਤਿਆਰ ਹੋਇਆ। ਇਹਦੀ ਵਿਚਾਰ ਆਪਾਂ ਇੱਥੋਂ ਕੱਲ੍ਹ ਤੋਂ ਸ਼ੁਰੂ ਕਰਾਂਗੇ ਵੀ ਅੱਗੇ ਕਿਸ ਤਰ੍ਹਾਂ ਉਹ ਗ੍ਰੰਥ ਦੀ ਰਚਨਾ ਹੋਈ, ਕਿੱਥੇ ਪ੍ਰਕਾਸ਼ ਕੀਤਾ ਗਿਆ, ਕਿਸੇ ਤਰ੍ਹਾਂ ਬਾਣੀ ਦੀ ਬਣਤਰ ਕਿਵੇਂ ਬਣੀ, ਕਿਵੇਂ ਕਿਵੇਂ ਰਚੀ, ਹੈ ਨਾ, ਤੇ ਲਿਖਾਰੀ ਕੌਣ ਸੀ, ਕੌਣ ਕਲਮਾਂ ਘੜਦਾ ਸੀ, ਸਿਆਹੀ ਕਿੱਥੋਂ ਆਈ, ਕਾਗਜ਼ ਕਿੱਥੋਂ ਆਇਆ ਇਹੋ ਜਿਹਾ, ਹੈ ਨਾ, ਤੇ ਕਿਵੇਂ ਲਿਖੀ, ਇਹ ਵਿਚਾਰ ਆਪਾਂ ਕੱਲ੍ਹ ਦੇ ਸਮੇਂ ਵਿੱਚ ਕਰਾਂਗੇ। ਇੱਕ ਦੋ ਦਿਨ ਬਸ ਆਪਾਂ ਇੱਥੇ ਲਾ ਕੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਸਮਾਂ ਪਾ ਕੇ ਆਪਾਂ ਫਿਰ ਸਿੱਧ ਗੋਸ਼ਟ ਦੀ ਬਾਣੀ ਆਪਾਂ ਜਿਹੜੀ ਨਾ ਇਹ ਸ਼ੁਰੂ ਕਰਾਂਗੇ। ਇਹਦੇ ਵਿੱਚ ਬਹੁਤ ਪ੍ਰਸ਼ਨ ਨੇ ਜਿਨ੍ਹਾਂ ਦੇ ਸਾਨੂੰ ਵੀ ਉੱਤਰ ਮਿਲ ਜਾਣਗੇ। ਸਤਿਗੁਰ ਕਿਰਪਾ ਕਰਨ। ਆਓ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ, ਸਤਿਗੁਰ ਕਿਰਪਾ ਕਰਨ। ਇਸੇ ਤਰ੍ਹਾਂ ਆਪਾਂ ਸੰਗਤ ਰੂਪ ਵਿੱਚ ਜੁੜੇ ਰਹੀਏ, ਫਿਰ ਅਸੀਂ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।